ਅੱਜ ਕੱਲ੍ਹ ਪੰਜਾਬ ਤੇ ਹਰਿਆਣਾ ਦੇ ਦਰਮਿਆਨ ਪਾਣੀਆਂ ਨੂੰ ਲੈ ਕੇ ਚੰਗੀ ਚਰਚਾ ਚੱਲ ਰਹੀ ਹੈ, ਚਾਹੇ ਰਾਜਨੀਤਿਕ ਹੋਵੇ, ਸਮਾਜਿਕ ਤੌਰ ਤੇ ਹੋਣ, ਅਕੈਡਮੀਸ਼ੀਅਨ ਹੋਣ, ਹਰ ਇੱਕ ਥਾਂ ਤੇ ਗੱਲ ਹੋ ਰਹੀ ਹੈ ਕਿ ਹਰਿਆਣਾ ਪੰਜਾਬ ਕੋਲੋਂ ਪਾਣੀ ਮੰਗ ਰਿਹਾ ਹੈ, ਪਰ ਪੰਜਾਬ ਇਹ ਕਹਿ ਰਿਹਾ ਹੈ ਕਿ ਹਰਿਆਣੇ ਨੇ ਆਪਣਾ ਇੱਕ ਸਾਲ ਦਾ ਬਣਦਾ ਪਾਣੀ ਪੂਰਾ ਕਰ ਲਿਆ ਹੈ, ਕਿਉਂਕਿ ਇਹ ਪਾਣੀ ਜਿਹੜਾ ਦਿੱਤਾ ਜਾਂਦਾ ਹੈ ਇੱਕੀ ਮਈ ਤੋਂ ਲੈ ਕੇ ਦੂਸਰੇ ਸਾਲ ਅਗਲੇ ਸਾਲ ਦੀ ਵੀਹ ਮਈ ਤੱਕ ਪਾਣੀ ਜਿਹੜਾ ਉਹ ਜਾਣਾ ਹੁੰਦਾ ਹੈ। ਪੰਜਾਬ ਕਹਿੰਦਾ ਕਿ ਹਰਿਆਣੇ ਨੇ ਉਸ ਤੋਂ ਵੱਧ ਪਾਣੀ ਲੈ ਲਿਆ, ਪਰ ਹਰਿਆਣਾ ਕਹਿੰਦਾ ਕਿ ਸਾਨੂੰ ਹਾਲੇ ਹੋਰ ਪਾਣੀ ਦੀ ਲੋੜ ਹੈ। ਪੰਜਾਬ ਕਹਿੰਦਾ ਹੈ ਕਿ ਹਰਿਆਣੇ ਨੂੰ ਲੋੜ ਤੋਂ ਵੱਧ ਪੰਜਾਬ ਚਾਰ ਹਜ਼ਾਰ Cusec ਪਾਣੀ ਰੋਜ਼ ਭੇਜ ਰਿਹਾ ਹੈ। ਇਹ ਸ਼ਬਦ ਵਾਰ-ਵਾਰ ਆ ਰਿਹਾ, Cusec, Cusec, Cusec. ਕਦੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ? ਬਹੁਤ ਸਾਰਿਆਂ ਨੇ ਸ਼ਾਇਦ ਪਤਾ ਕਰ ਲਿਆ ਹੋਵੇ ਕਿ Cusec ਦਾ ਮਤਲਬ ਕੀ ਹੈ। Cusec ਚੱਲਦੇ ਪਾਣੀ ਨੂੰ ਮਾਪਣ ਦਾ ਇੱਕ ਪੈਮਾਨਾ ਹੈ, ਭਾਵ ਕਿ ਇੱਕ ਸੈਕਿੰਡ ਵਿੱਚ ਕਿੰਨਾ ਪਾਣੀ ਅੱਗੇ ਚਲਿਆ ਜਾਂਦਾ ਹੈ ਉਸ ਨੂੰ Cusec ਕਿਹਾ ਜਾਂਦਾ ਹੈ। ਤੇ ਇੱਕ Cusec ਦਾ ਮਤਲਬ ਕੀ ਹੈ? ਤੁਸੀਂ ਹੈਰਾਨ ਹੋਵੋਗੇ। ਇੱਕ Cusec ਜਿਹੜਾ ਹੁੰਦਾ ਹੈ ਇੱਕ ਕਿਊਬਿਕ ਫੁੱਟ, ਭਾਵ ਇੱਕ ਫੁੱਟ ਡੂੰਘਾ, ਇੱਕ ਫੁੱਟ ਲੰਮਾ ਤੇ ਇੱਕ ਫੁੱਟ ਚੌੜਾ ਜੇ ਡੱਬਾ ਹੋਵੇ ਤਾਂ ਉਹਦੇ ਵਿੱਚ ਜਿੰਨਾ ਪਾਣੀ ਪੈਂਦਾ ਉਹਨੂੰ ਇੱਕ Cusec ਕਹਿੰਦੇ ਆ। ਔਰ ਇੱਕ Cusec ਦੇ ਵਿੱਚ ਅਠਾਈ ਇਸ਼ਾਰੀਆ ਬੱਤੀ ਲੀਟਰ ਪਾਣੀ ਹੁੰਦਾ ਹੈ। ਹਰਿਆਣੇ ਨੂੰ ਭਾਖੜਾ ਨਹਿਰ ਰਾਹੀਂ ਜਾ ਰਿਹਾ ਹੈ ਚਾਰ ਹਜ਼ਾਰ Cusec ਪਾਣੀ, ਭਾਵ ਇੱਕ ਸੈਕਿੰਡ ਵਿੱਚ ਚਾਰ ਹਜ਼ਾਰ Cusec ਪਾਣੀ ਜਾ ਰਿਹਾ ਹੈ। ਔਰ ਚਾਰ ਹਜ਼ਾਰ Cusec ਨੂੰ ਜੇਕਰ ਅਸੀਂ ਅਠਾਈ ਇਸ਼ਾਰੀਆ ਬੱਤੀ ਨਾਲ ਗੁਣਾ ਕਰ ਲਈਏ ਤਾਂ ਇਹ ਬਣ ਜਾਂਦਾ ਹੈ, ਤੁਸੀਂ ਹੈਰਾਨ ਹੋਵੋਗੇ, ਇੱਕ ਸੈਕਿੰਡ ਵਿੱਚ ਪਾਣੀ ਜਾਂਦਾ ਹੈ ਇੱਕ ਲੱਖ ਤੇਰਾਂ ਹਜ਼ਾਰ ਦੋ ਸੌ ਅੱਸੀ ਲੀਟਰ ਪਾਣੀ ਹਰਿਆਣੇ ਨੂੰ ਇੱਕ ਸੈਕਿੰਡ ਵਿੱਚ ਜਾ ਰਿਹਾ ਹੈ। ਤੇ ਜੇਕਰ ਇੱਕ ਦਿਨ ਦੀ ਆਪਾਂ ਗੱਲ ਕਰੀਏ, ਇੱਕ ਦਿਨ ਵਿੱਚ ਹੁੰਦੇ ਨੇ ਚੌਵੀ ਘੰਟੇ, ਇੱਕ ਘੰਟੇ 'ਚ ਹੁੰਦੇ ਹਨ ਸੱਠ ਮਿੰਟ ਤੇ ਇੱਕ ਮਿੰਟ 'ਚ ਹੁੰਦੇ ਨੇ ਸੱਠ ਸੈਕਿੰਡ, ਭਾਵ ਇੱਕ ਘੰਟੇ 'ਚ ਹੋਣਗੇ ਸੱਠ ਜ਼ਰਬੇ ਸੱਠ ਛੱਤੀ ਸੌ ਸੈਕਿੰਡ, ਇੱਕ ਦਿਨ ਵਿੱਚ ਹੋਣਗੇ ਛੱਤੀ ਸੌ ਇਨਟੂ ਭਾਵ ਗੁਣਾ ਚੌਵੀ, ਭਾਵ ਛਿਆਸੀ ਹਜ਼ਾਰ ਚਾਰ ਸੌ ਸੈਕਿੰਡ। ਇੱਕ ਦਿਨ ਦੇ ਵਿੱਚ ਛਿਆਸੀ ਹਜ਼ਾਰ ਚਾਰ ਸੌ ਸੈਕਿੰਡ ਹੈ। ਇਸ ਹਿਸਾਬ ਨਾਲ ਜੇ ਇੱਕ ਸੈਕਿੰਡ 'ਚ ਪਾਣੀ ਜਾਂਦਾ ਹੈ ਇੱਕ ਲੱਖ ਤੇਰਾਂ ਹਜ਼ਾਰ ਦੋ ਸੌ ਅੱਸੀ ਲੀਟਰ, ਤੇ ਫਿਰ ਛਿਆਸੀ ਹਜ਼ਾਰ ਚਾਰ ਸੌ ਸੈਕਿੰਡ 'ਚ ਪਾਣੀ ਕਿੰਨਾ ਜਾਵੇਗਾ? ਤੁਸੀਂ ਹੈਰਾਨ ਹੋਵੋਗੇ। ਤੁਸੀਂ ਗੁਣਾ ਕਰਕੇ ਵੇਖੋ, ਇੱਕ ਲੱਖ ਤੇਰਾਂ ਹਜ਼ਾਰ ਦੋ ਸੌ ਅੱਸੀ ਗੁਣਾ ਛਿਆਸੀ ਹਜ਼ਾਰ ਚਾਰ ਸੌ ਇਹ ਬਣਦਾ ਜੇ ਨੌਂ ਅਰਬ ਅਠੱਤਰ ਕਰੋੜ ਤਿਹੱਤਰ ਲੱਖ ਬਾਨਵੇਂ ਹਜ਼ਾਰ ਲੀਟਰ ਪਾਣੀ। ਨੌਂ ਅਰਬ ਅਠੱਤਰ ਕਰੋੜ ਤਿਹੱਤਰ ਲੱਖ ਬਾਨਵੇਂ ਹਜ਼ਾਰ ਲੀਟਰ ਪਾਣੀ ਰੋਜ਼ ਹਰਿਆਣੇ ਨੂੰ ਜਾ ਰਿਹਾ। ਮੈਂ ਇੱਥੇ ਤੁਹਾਨੂੰ ਦੁਬਾਰਾ ਦੱਸ ਦਿਆਂ ਕਿ ਜੇਕਰ ਅਸੀਂ ਇਸ ਨੂੰ ਗੁਣਾ ਕਰਦੇ ਹਾਂ ਤਾਂ ਫਿਰ ਛਿਆਸੀ ਹਜ਼ਾਰ ਚਾਰ ਸੌ ਨੂੰ ਜਦੋਂ ਅਸੀਂ ਗੁਣਾ ਕਰਦੇ ਹਾਂ ਇੱਕ ਲੱਖ ਤੇਰਾਂ ਹਜ਼ਾਰ ਦੋ ਸੌ ਅੱਸੀ ਨਾਲ, ਤਾਂ ਇਹ ਸੰਖਿਆ ਆਉਂਦੀ ਹੈ ਨੌਂ ਅਰਬ ਅਠੱਤਰ ਕਰੋੜ ਤਿਹੱਤਰ ਲੱਖ ਬਾਨਵੇਂ ਹਜ਼ਾਰ ਲੀਟਰ। ਸੋ ਭਾਵ ਹਰਿਆਣੇ ਨੂੰ ਰੋਜ਼ ਪਾਣੀ ਜਿਹੜਾ ਜਾ ਰਿਹਾ ਹੈ, ਇੱਕ ਦਿਨ ਦੇ ਵਿੱਚ ਚਾਰ ਹਜ਼ਾਰ Cusec ਦਾ ਮਤਲਬ ਹੈ ਨੌਂ ਅਰਬ ਅਠੱਤਰ ਕਰੋੜ ਤਿਹੱਤਰ ਲੱਖ ਬਾਨਵੇਂ ਹਜ਼ਾਰ ਲੀਟਰ ਪਾਣੀ। ਸੋ ਇੰਨਾ ਪਾਣੀ ਰੋਜ਼ ਜਾ ਰਿਹਾ ਹੈ। ਜੇਕਰ ਅਸੀਂ ਇਹਨੂੰ ਮਹੀਨੇ ਨਾਲ ਤੇ ਫਿਰ ਸਾਲਾਂ ਨਾਲ ਕਰੀਏ ਤਾਂ ਫਿਰ ਪਤਾ ਲੱਗਦਾ ਹੈ ਪਾਣੀ ਕਿੰਨਾ ਜਾ ਰਿਹਾ ਹੈ। ਪਰ ਹਰਿਆਣੇ ਦੀ ਮੰਗ ਹੈ ਕਿ ਉਹਨੂੰ ਇਸ ਤੋਂ ਜ਼ਿਆਦਾ ਲੋੜ ਹੈ, ਪਰ ਪੰਜਾਬ ਕਹਿ ਰਿਹਾ ਹੈ ਕਿ ਸਾਡੇ ਕੋਲੇ ਪਾਣੀ ਦੀ ਘਾਟ ਹੈ, ਕਿਉਂਕਿ ਅਸੀਂ ਲੋਕਾਂ ਨੂੰ ਪਾਣੀ ਵੀ ਦੇਣਾ ਹੈ। ਅਗਲੇ ਦਿਨਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਜਿਹੜੀ ਕਪਾਹ ਨੂੰ ਵੀ ਲੋੜ ਹੈ ਔਰ ਨਾਲ ਦੀ ਨਾਲ ਅੱਗੋਂ ਝੋਨੇ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ ਤੇ ਜਿਹੜੀ ਕੇਂਦਰ ਦੇ ਵਿੱਚ ਮੀਟਿੰਗ ਹੋਈ ਹੈ ਉਹਦੇ ਵਿੱਚ ਪੰਜਾਬ ਦੇ ਲੀਡਰਾਂ ਨੇ ਜਿਹੜਾ ਉਹ ਅੱਜ ਤੋਂ ਟੀਮ ਭੇਜੀ ਸੀ ਪੰਜਾਬ ਸਰਕਾਰ ਦੀ, ਕ੍ਰਿਸ਼ਨ ਕੁਮਾਰ ਜੀ ਦੀ ਰਹਿਨੁਮਾਈ ਦੇ ਵਿੱਚ, ਉਸ ਟੀਮ ਨੇ ਕੇਂਦਰ ਵਿੱਚ ਜਾ ਕੇ ਕਰਾਤੀ ਬੱਲੇ ਬੱਲੇ। ਹੁਣ ਵੇਖਦੇ ਹਾਂ ਅਗਲੇ ਦਿਨਾਂ ਦੇ ਵਿੱਚ ਊਠ ਕਿਹੜੇ ਪਾਸੇ ਬੈਠਦਾ ਹੈ। ਇਸ ਦੇ ਨਾਲ ਹੀ ਅਮਰਜੀਤ ਵੜੈਚ ਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।